ਇਹ ਵੀਰੇ Grewal dairy farm, pind tungaheri, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ। ਰਾਏਕੋਟ ਤੋਂ 10-12 ਕਿਲੋਮੀਟਰ ਤੇ ਪਿੰਡ ਆ। ਜਰਸੀ ਗਾਈਆਂ ਦਿਖਾਉਂਦੇ ਆ ਵੀਰੇ ਤੁਹਾਨੂੰ, 7-8 ਨਗ ਜਰਸੀ ਗਾਈਆਂ ਦੇ ਤਾਜ਼ੇ ਸੂਏ ਹੋਏ। ਕੱਲੇ ਕੱਲੇ ਦੀ ਡਿਟੇਲ ਤੁਹਾਨੂੰ ਵੀਡੀਓ ਵਿੱਚ ਮਿਲੂਗੀ, ਵੀਡੀਓ ਜ਼ਰੂਰ ਦੇਖਦੇ ਰਹੋ ਐਂਡ ਤੱਕ। ਹਾਂਜੀ ਬਾਈ, ਡਿਟੇਲ ਤੁਹਾਨੂੰ ਵੀਡੀਓ 'ਚ ਦਿੰਨੇ ਆ। ਇੱਕ ਨੰਬਰ ਵਾਲੀ ਖੋਲ ਲਓ ਜੀ। ਦੂਜੇ ਸੂਏ ਸੂਈ ਹੋਈ ਆ ਵੀਰੇ, 9-10 ਕਿਲੋ ਦੁੱਧ ਆ, ਮਗਰ ਵੱਛੀ ਆ, 20 ਕੁ ਦਿਨ ਦੀ ਸੂਈ ਹੋਈ ਆ, 20-22 ਦਿਨ ਦਾ ਸੂਆ ਵਾ। ਥਣ ਥੱਪਾ ਤੁਸੀਂ ਦੇਖ ਸਕਦੇ, ਵਧੀਆ ਲੇਵੇ ਦੀ ਆ, ਦੁੱਧ 12-13 ਕਿਲੋ ਕੱਢਣ ਵਾਲੀ ਵੱਛੀ ਆ, ਦੂਜੇ ਸੂਏ ਸੂਈ ਹੋਈ ਆ। ਥਣ ਦੇਖ ਸਕਦੇ ਹੋ ਤੁਸੀਂ, ਥਣ ਲੇਵੇ ਦੀ ਸਾਫ ਆ, ਕੱਦ ਕਾਠ ਦੀ ਵਧੀਆ ਲੰਬੀ ਲੰਜੀ ਆ, ਮਗਰ ਵੱਛੀ ਆ, 20-22 ਦਿਨ ਦੀ ਸੂਈ ਹੋਈ ਆ। ਰੇਟ ਵੀਰੇ ਇਹਦਾ 40,000, 38,000 ਦੀ ਹਾਂ ਨਾ ਵੀਰੇ। ਰੇਟ ਬਈ ਵੀਡੀਓ 'ਚ ਹੋਣਗੇ ਲੈਣ ਦੇਣ ਵਾਲੇ ਜੀ, ਆਪਣੇ ਫਾਰਮ ਤੇ ਲੈਣ ਦੇਣ ਵਾਲੇ ਰੇਟ ਹੁੰਦੇ ਆ, ਕੋਈ ਵਪਾਰੀਆਂ ਵਾਲੀ ਗੱਲ ਨਹੀਂ ਹੁੰਦੀ ਹੈਗੀ। 50 ਮੰਗ ਕੇ 40 ਦੀ ਤੇ 35 ਦੀ, ਉਹ ਗੱਲ ਆਪਣੇ ਹੁੰਦੀ ਨਹੀਂ ਹੈਗੀ ਜੀ। ਦੂਜੇ ਸੂਏ 2 ਨੰਬਰ ਤੇ ਪਹਿਲੇ ਸੂਏ ਸੂਣ ਵਾਲੀ ਵੱਛੀ ਆ, ਹੱਲੇ 10 ਕੁ ਦਿਨ ਲੈਂਦੀ ਆ ਸੂਣ ਤੇ। ਕਾਲੇ ਰੰਗ ਦੀ ਜਰਸੀ ਆ, ਬਹੁਤ ਵਧੀਆ ਜਰਸੀ ਆ, ਡਿਮਾਂਡ ਬਹੁਤ ਹੁੰਦੀ ਆ ਕਾਲੇ ਰੰਗ ਦੀ ਜਰਸੀ ਦੀ, ਗਰਮੀ ਨਹੀਂ ਮੰਨਦੀ ਹੈਗੀ। ਥਣ ਥੁਣ ਦੇਖ ਸਕਦੇ ਹੋ, ਹਲੇ 10 ਕੁ ਦਿਨ ਲਊਗੀ, ਹਫਤਾ 10 ਕੁ ਦਿਨ ਦੀ ਕੱਚੀ ਆ। ਥਣ ਤੁਸੀਂ ਦੇਖ ਸਕਦੇ ਹੋ, ਲੇਵਾ ਵਧੀਆ ਤਿਆਰ ਕਰਦੀ ਆਉਂਦੀ ਆ, ਪਹਿਲੇ ਸੂਏ ਸੂਣਾ ਵੀਰੇ ਵੱਛੀ, ਠੰਡੀ ਸੀਲ ਆ ਵੱਛੀ, ਸੀਲ ਸਾਊ ਆ। ਰੇਟ ਇਹਦਾ ਬਿਲਕੁਲ ਜਾਇਜ਼ ਹੋਊਗਾ, 35,000 ਆ, 32,000 ਦੀ ਹਾਂ ਨਾ ਹੋ ਜੂ ਵੀਰ ਜੀ। 3 ਨੰਬਰ ਤੇ ਸਾਹੀਵਾਲ, ਇਹ ਸੂਏ ਸੂਈ ਹੋਈ ਆ ਵੀਰੇ। ਆਹ ਵੱਛੀ ਆ, ਬਹੁਤ ਸੋਹਣੀ ਵੱਛੀ ਆ, ਕੱਦ ਕਾਠ ਵਾਲੀ ਵੱਛੀ ਆ। ਹੁਣ 12-13 ਦਿਨ ਦੀ ਸੂਈ ਹੋਈ ਆ। ਕੱਲ ਮਾਲ ਆਇਆ ਆਪਣੇ ਕੋਲੇ, ਹੁਣ 11-12 ਕਿਲੋ ਤਿਆਰ ਆ। 11-12 ਕਿਲੋ ਚੋ ਕੇ ਲੈ ਜਾਓ ਵੀਰੇ, ਦੁੱਧ 15-16 ਕਿਲੋ ਕੱਢੂਗੀ। ਬਾਕੀ ਵੀਰੇ ਹੈਗਾ ਤੁਹਾਡੀ ਸੇਵਾ ਦਾ। ਠੰਡੀ ਸੀਲ ਆ, ਕੱਦ ਕਾਠ ਵਾਲੀ ਆ, ਲੰਬੀ ਲੰਜੀ ਆ ਪੂਰੇ। ਥਣ ਤੁਸੀਂ ਦੇਖ ਸਕਦੇ, ਮੱਝਾਂ ਵਾਲਾ ਥਣ ਲੱਗਿਆ ਹੋਇਆ, ਸੀਲ ਸਾਊ ਆ ਪੂਰੀ। ਵੱਛੀ ਬਹੁਤ ਸੋਹਣੀ ਆ ਮਗਰ, ਕੋਈ ਵੀਰ ਪਾਲਣ ਵਾਲਾ ਘਰੇ ਕੋਈ, ਵੱਛੀ ਬਹੁਤ ਵਧੀਆ, ਬਹੁਤ ਵਧੀਆ ਵੱਛੀ ਆ ਮਗਰ, ਇਹ ਵੀ ਨਾਲ ਤਿਆਰ ਹੋ ਜੂਗੀ। ਰੇਟ ਵੀਰੇ ਇਹਦਾ 55,000 ਆ, 53,000 ਦੀ ਹੋ ਜੂ ਵੀਰ। 4 ਨੰਬਰ ਤੇ ਆ ਸੇਲ ਹੋ ਗਈ ਆਪਣੇ ਕੋਲੋਂ 4 ਨੰਬਰ ਵਾਲੀ, ਤੇ 5 ਨੰਬਰ ਵਾਲੀ ਤੁਹਾਨੂੰ ਦਿਖਾਵਾਂਗੇ। ਤੀਜੇ ਸੂਏ ਸੂਈ ਹੋਈ ਆ, ਇਹਦੇ ਵੱਛੀ ਮਗਰ ਆ, ਅੱਜ 5 ਦਿਨ ਦੀ ਹੋ ਗਈ। ਆਹ ਵੱਛੀ ਆ ਵੀਰੇ ਮਗਰ, 5 ਦਿਨ ਦੀ ਸੂਈ ਹੋਈ ਆ। ਹੁਣ ਬੌਲਾ 7 ਕਿਲੋ 8 ਕਿਲੋ ਬੌਲਾ ਕੱਢਦੀ ਆ, 11-12 ਕਿਲੋ ਦੁੱਧ ਦਊਗੀ। ਥਣ ਥੁਣ ਇਹਦੇ ਵੀ ਵਧੀਆ ਲੱਗਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਤੀਜੇ ਸੂਏ, ਠੰਡੀ ਸੀਲ ਸਾਊ ਆ। ਰੇਟ ਇਹਦਾ ਵੀ ਬਿਲਕੁਲ ਜਾਇਜ਼ ਹੋਣਾ ਵਾ, 38,000 ਦੀ ਵੱਛੀ ਹੋ ਜੂਗੀ। ਬਾਕੀ ਮੌਕੇ ਤੇ ਮਾਣ ਤਾਣ ਮਾੜਾ ਮੋਟਾ ਛੋੜ ਛੱਪਾ ਉਹ ਜ਼ਰੂਰ ਹੁੰਦਾ ਹੁੰਦਾ। ਰੇਟ ਆਪਣੇ ਫੇਰ ਦੱਸ ਦਿੰਨੇ ਆ, ਬਿਲਕੁਲ ਲੈਣ ਦੇਣ ਵਾਲੀ ਹੁੰਦੇ ਆ ਵੀਰੇ, ਵਪਾਰੀਆਂ ਵਾਲੀ ਆਪਣੇ ਫਾਰਮ ਤੇ ਗੱਲ ਨਹੀਂ ਹੁੰਦੀ ਹੈਗੀ ਕੋਈ ਵੀ।
5 ਨੰਬਰ ਤੇ ਤੁਹਾਨੂੰ ਦਿਖਾਉਣੇ ਆ, ਇਹ ਵੀ ਸੂਈ ਹੋਈ ਆ, 12-13 ਦਿਨ ਦੀ ਸੂਈ ਆ। ਬੱਚਾ ਇਹਦਾ ਐਕਸਪਾਇਰ ਹੋ ਗਿਆ ਤੇ ਕਿਸੇ ਵੀਰ ਨੇ ਦੁੱਧ ਦੀ ਖਾਤਰ ਲੈਣੀ ਹੋਵੇ, ਇਹਦਾ ਵੀਰੇ ਬਿਲਕੁਲ ਜਾਇਜ਼ ਰੇਟ ਹੋਣਾ। 4 ਨੰਬਰ ਵਾਲੀ ਦਾ ਇਹਦਾ ਬਿਲਕੁਲ ਜਾਇਜ਼ ਹੋਣਾ। ਇੱਕ ਜਗ੍ਹਾ ਖੜੀ ਕਰਕੇ ਥੋੜਾ ਜਿਹਾ ਕਰਦੀ ਆ ਜਿੱਧਰੋਂ ਡੰਗਰ ਆਉਂਦੇ ਆ। ਬਾਕੀ ਆਪਾਂ ਇਹ ਵੀਰੇ ਨਹੁੰ ਬਣਾਤੇ ਸੀ ਇਹਦੇ, ਨਹੁੰ ਜ਼ਿਆਦੇ ਵਧੇ ਹੋਏ ਸੀਗੇ। ਇਹ ਵੀਰੇ ਬਿਨਾਂ ਸਾਂਭ ਤੋਂ ਆਈ ਹੋਈ ਆ, ਦੁੱਧ 11-12 ਕਿਲੋ ਪਾ ਦੂ। ਰੇਟ ਬਿਲਕੁਲ ਜਾਇਜ਼ ਆ, ਆਮ ਬੰਦਾ ਵੀ ਵੀਰੇ ਖਰੀਦ ਸਕਦਾ ਦੁੱਧ ਦੇ ਲਈ। ਰੇਟ ਜਾਇਜ਼ ਆ। ਹੁਣ 8-9 ਕਿਲੋ ਦੁੱਧ ਹੈਗਾ, ਸਿਰਫ 18,000 ਦੀ ਹੋ ਜੂਗੀ। ਬਾਕੀ ਤੇ ਮੌਕੇ ਤੇ ਮਾਣ ਤਾਣ ਹੋ ਜੂ। ਥਣ ਥੁਣ ਇਹਦਾ ਵੀ ਦਿਖਾ ਦਿੰਨੇ ਆ, ਵਧੀਆ ਥਣ ਲੱਗਿਆ ਹੋਇਆ ਵਾ। ਬਾਕੀ ਵੀਰੇ ਸਾਂਭ ਨਾਲ ਦੁੱਧ ਇਹਨੇ ਵਧੀਆ ਦੁੱਧ ਪਾ ਜਾਣਾ ਵਾ। 6 ਨੰਬਰ ਤੇ ਵੀਰੇ ਇਹ ਸੂਈ ਅੱਜ ਸਵੇਰੇ, ਹੁਣ ਬੌਲੀ ਇਹਦੀ ਕੱਢੀ ਆ ਵੀਰੇ 3 ਕਿਲੋ, 3 ਕਿਲੋ ਬੌਲੀ ਕੱਢੀ ਆ। ਆਹ ਵੱਛੀ ਆ ਮਗਰ, ਬਹੁਤ ਸੋਹਣੀ ਵੱਛੀ ਆ, ਐਰ ਸੈਰ ਦੀ ਵੱਛੀ ਆ ਮਗਰ, ਜੇਰ ਜੱਪਾ ਐਨ ਓਕੇ ਪੈ ਗਿਆ ਵੀਰੇ। ਅੱਜ ਹੀ ਸੂਈ ਆ ਇਹ ਸਵੇਰੇ ਆ। ਹੁਣ ਬੌਲੀ ਚੋ ਕੇ ਬੱਚੇ ਨੂੰ ਪਿਆਈ ਆ ਵੀਰੇ, 3 ਕਿਲੋ ਬੌਲੀ ਕੱਢੀ ਆ, ਦੁੱਧ ਜਾਣੀ 10 ਕੁ ਕਿਲੋ ਦੁੱਧ। ਪਹਿਲੇ ਸੂਏ ਸੂਈ ਆ, ਪਹਿਲੇ ਸੂਏ ਸੂਈ ਆ ਵੀਰੇ। ਥਣ ਥੁਣ ਵਧੀਆ ਲੱਗਿਆ, ਚਵਾਈ ਚਵੂਈ ਵਧੀਆ ਵਾ। ਹੁਣ ਚੋਈ ਹੋਈ ਆ ਵੀਰ, ਚੋਈ ਹੋਈ ਕਰਕੇ ਹੁਣ ਲੇਵਾ ਨਹੀਂ ਦਿਖਾ ਰਹੀ ਹੈਗੀ। ਪਹਿਲੇ ਸੂਏ ਸੂਈ, ਵੱਛੀ ਮਗਰ ਆ, ਜੇਰ ਜੂਰ ਓਕੇ ਪੈ ਗਈ, ਆਪਣੇ ਕੋਲ ਘਰੇ ਸੂਈ ਆ। ਵੱਛੀ ਬਹੁਤ ਵਧੀਆ ਸਾਂਭਣ ਵਾਲੀ ਵੱਛੀ ਆ। ਰੇਟ ਇਹਦਾ ਵੀ ਬਿਲਕੁਲ ਜਾਇਜ਼ ਹੋਣਾ, ਇਹਦਾ ਵੀ ਬਿਲਕੁਲ ਜਾਇਜ਼ ਹੋਣਾ ਰੇਟ, 33,000 ਦੀ ਹੋ ਜਾਣੀ ਆ ਇਹ।
ਪਸ਼ੂ ਕਰਕੇ ਭੱਜੀ ਆ।
33,000 ਦੀ ਹੋ ਜਾਣੀ ਆ। ਆਹ ਵੱਛੀ ਆ ਮਗਰ ਵੀਰੇ, ਦੇਖ ਸਕਦੇ ਹੋ ਤੁਸੀਂ, ਬਿਲਕੁਲ ਤਾਜ਼ੀ ਸੂਈ ਆ। ਰੇਟ ਵੀ ਬਿਲਕੁਲ ਤੋਕੜ ਵਾਲੇ ਰੇਟ ਆ। ਬਾਕੀ ਵੀਰੇ ਕਿਸੇ ਨੇ ਕੋਈ ਵੀ ਜਾਣਕਾਰੀ ਲੈਣੀ ਆ, ਨੰਬਰ ਉੱਤੇ ਲਿਖਿਆ ਹੋਇਆ ਵੀਰੇ, ਆ ਫੋਨ ਲਾ ਕੇ ਕਾਲ ਕਰਕੇ ਆ ਸਕਦੇ ਹੋ। ਗੱਡੀਆਂ ਆਪਣੇ ਕੋਲ ਹੁੰਦੀਆਂ, ਕਿਸੇ ਵੀਰ ਨੇ ਆਨਲਾਈਨ ਮੰਗਾਉਣੀ ਆ ਉਹਦੀ ਗਾਰੰਟੀ ਹੋਊਗੀ। ਬਾਕੀ ਫਾਰਮ ਤੇ ਆਪਣੇ ਰੇਟ ਬਿਲਕੁਲ ਜਾਇਜ਼ ਹੁੰਦੇ ਆ। ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ। ਰਾਏਕੋਟ ਤੋਂ 10-12 ਕਿਲੋਮੀਟਰ ਤੇ ਪਿੰਡ ਆ ਜੀ ਆਪਣਾ। ਧੰਨਵਾਦ ਜੀ।